ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਆਪਦੇ ਪਰਿਵਾਰ 'ਚ ਪੰਦਰਾਂ ਸਾਲ ਬਾਅਦ ਬੈਠਾ। ਪੰਦਰਾਂ ਸਾਲ ਪਹਿਲਾਂ ਘਰ ਦੀਆਂ ਮਜਬੂਰੀਆਂ, ਤੰਗੀਆਂ ਤੁਰਸ਼ੀਆਂ ਦੇ ਕਾਰਨ ਪਿੰਡ 'ਚੋਂ ਸ਼ਹਿਰ ਜਾਣ ਦਾ ਫੈਸਲਾ ਕੀਤਾ ਸੀ। ਅੱਜ ਸ਼ਹਿਰ ਦੇ ਵਿੱਚ ਬੈਠਾ ਮੈਂ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦਾ ਸੀ। ਅੱਜ ਪੰਦਰਾਂ ਸਾਲ ਬਾਅਦ ਉਹੀ ਚਾਚੇ ਤਾਏ, ਉਹੀ ਭਰਾ, ਜਿਹੜਾ ਗਰੁੱਪ ਕਦੇ ਬਾਬਾ ਜੀਵਨ ਸਿੰਘ ਕਲੱਬ ਬਣਾ ਕੇ ਪਿੰਡ ਦੇ ਲੋਕ ਭਲਾਈ ਦੇ ਕੰਮਾਂ ਦੇ ਵਿੱਚ ਸਰਪੰਚ ਸਾਹਿਬ ਦਾ ਸਾਥ ਦੇ ਕੇ ਅਸੀਂ ਇਕੱਠੇ ਸੀ। ਅੱਜ ਫੇਰ ਉਹ ਸਾਰੇ ਭਰਾ ਸੀ ਸਰਪੰਚ ਸਾਹਿਬ ਕੋਲੇ ਬੈਠੇ, ਉਹਨਾਂ ਬਜ਼ੁਰਗਾਂ ਦੇ ਮੰਜੇ 'ਤੇ ਬਹਿ ਕੇ ਉਹ ਦਿਲ ਨੂੰ ਸਕੂਨ ਜਿਹੜਾ ਕਦੇ ਮਾਂ ਪਿਓ ਦੀ ਗੋਦ ਵਿੱਚ ਬਹਿ ਕੇ ਮਿਲਦਾ ਸੀ, ਅੱਜ ਉਹ ਮਿਲਿਆ।
ਵਾਹਿਗੁਰੂ।
ਇਹ ਮੈਂ ਬਿਆਨ ਨਹੀਂ ਕਰ ਸਕਦਾ, ਕਿਉਂਕਿ ਮੇਰੀਆਂ ਮਜਬੂਰੀਆਂ ਸੀ। ਮੈਨੂੰ ਘਰ ਵੀ ਛੱਡਣਾ ਪਿਆ, ਪਿੰਡ ਵੀ ਛੱਡਣਾ ਪਿਆ, ਦੋਸਤ ਮਿੱਤਰ ਵੀ ਛੱਡਣੇ ਪਏ, ਸਾਥੀ ਵੀ ਛੱਡਣੇ ਪਏ। ਪਰ ਅੱਜ ਮਾਲਕ ਨੇ ਕੁਝ ਭੈਣਾਂ ਭਰਾਵਾਂ 'ਚ ਬਹਿਣ ਜੋਗੇ ਕੀਤੇ ਆ, ਬੈਠੇ ਆ, ਤੇ ਉਹ ਸਕੂਨ ਅੱਜ ਮੈਂ ਬਿਆਨ ਨਹੀਂ ਕਰ ਸਕਦਾ। ਸਰਪੰਚ ਸਾਹਿਬ ਬੋਲੋ।
ਬੜੀ ਖੁਸ਼ੀ ਦੀ ਗੱਲ ਹੈ।
ਵਾਹਿਗੁਰੂ।
ਇਹ ਗੁਰੂ ਦੀ ਸੰਗਤ ਹੈ। ਮੈਂ ਅੱਗੇ ਵੀ ਗੱਲ ਕਹਿੰਦਾ ਹੁੰਦਾ ਵੀ ਇਹ ਜਿਹੜਾ ਦਰਵਾਜ਼ਾ, ਜਿਹੜਾ ਬਾਰ ਹੈ ਨਾ, ਇਹ ਗੇਟ ਹੈ, ਇਹ ਜਿਵੇਂ ਮਹਾਰਾਜ ਦੇ ਘ- ਘਰ ਦੇ ਦਰਵਾਜ਼ੇ ਖੁੱਲ੍ਹੇ ਆ, ਇਹ ਸੰਗਤ ਵਾਸਤੇ ਇਸੇ ਤਰ੍ਹਾਂ ਤੇ ਆਪਣਾ ਤਾਂ ਕੁਛ ਵੀ ਨਹੀਂ, ਇਹ ਸੰਗਤ ਦਾ ਸਾਰਾ ਕੁਛ। ਪਤਾ ਨਹੀਂ ਕਦੋਂ ਸਵਾਸਾਂ ਦੀ ਪੂੰਜੀ ਹੈ, ਚਾਰ ਸਵਾਸਾਂ ਦੀ ਪੂੰਜੀ ਹੈ, ਪਤਾ ਨਹੀਂ ਕਦੋਂ ਤੁਰ ਜਾਣਾ ਇਹ।
ਵਾਹਿਗੁਰੂ।
ਕੰਮ ਆਇਆ ਤਾਂ ਬੰਦਾ ਹੈ, ਨਹੀਂ ਆਇਆ ਤਾਂ। ਤੇ ਬੜੀ ਖੁਸ਼ੀ ਹੋਈ ਅੱਜ,
ਅੱਜ ਖਾਲਸਾ ਬਕਾਇਦਾ।
ਬਾਬਾ ਜੀਵਨ ਸਿੰਘ,
ਬਹੁਤ ਵਧੀਆ ਕਾਰਜ ਕੀਤੇ ਹੈ ਬਾਬਾ ਜੀਵਨ ਸਿੰਘ।
ਬਾਬਾ ਜੀਵਨ ਸਿੰਘ ਗਰੁੱਪ ਆ ਬੈਠਾ।
ਜਦੋਂ ਇਹਨਾਂ ਨੇ ਇੱਕ ਕਮੇਟੀ ਬਣਾਈ ਸੀ, ਕਲੱਬ ਬਣਾਇਆ ਸੀਗਾ, ਬਹੁਤ ਵਧੀਆ ਸੇਵਾ ਕੀਤੀ ਨਗਰ ਦੇ ਵਿੱਚ। ਕੋਈ ਐ ਨਹੀਂ ਸੀ ਕਿਸੇ ਨਾਲ ਵੀ ਕੋਈ ਮਤ ਮੁਤਾਬਕ ਜਾਂ ਕੋਈ ਆਪਣੇ ਜਿਵੇਂ ਭਰੱਪੇ ਦੇ ਵਿੱਚ ਰਹਿ ਕੇ ਸਾਰੇ ਪਰਿਵਾਰਾਂ ਨਾਲ, ਜਿੰਨੇ ਵੀ ਪਰਿਵਾਰ ਆ ਆਪਣੇ, ਜਿੰਨੇ ਵੀ ਪਰਿਵਾਰ ਆਪਣੇ ਨਗਰ ਦੇ ਆ, ਸਾਰਿਆਂ ਨਾਲ ਵਿਚਰਦੇ ਸੀ।
ਵਾਹਿਗੁਰੂ।
ਹਰ ਇੱਕ ਪਰਿਵਾਰ ਨਾਲ ਮੋਹ ਪਿਆਰ ਸੀਗਾ। ਅੱਜ ਉਸੇ ਤਰ੍ਹਾਂ, ਕਿਉਂਕਿ ਜਦੋਂ ਬੰਦਾ ਕੋਈ ਪਿੰਡੋਂ ਜਾਂਦਾ ਨਾ ਆਪਦੇ ਪਰਿਵਾਰ ਛੱਡ ਕੇ, ਕੋਈ ਮਜਬੂਰੀਆਂ ਕਰਕੇ ਛੱਡ ਜਾਂਦਾ। ਘਰ ਬਾਰ ਵੀ ਮੈਨੂੰ ਬਹੁਤ ਦੁੱਖ ਹੋਇਆ ਜਦੋਂ ਚਲੋ ਇਹ ਆਪਦਾ, ਚਲੋ ਸਾਡਾ ਛੋਟਾ ਭਤੀਜਾ ਸੀਗਾ, ਸਾਰਿਆਂ ਨੂੰ ਪਤਾ ਹੀ ਹੈ, ਨਗਰ ਨੂੰ ਨਗਰ ਨੇ ਬੜੀ ਨਾਲ ਖੜ੍ਹ ਕੇ ਬਾਂਹ ਫੜੀ ਹੈ ਇਸ ਪਰਿਵਾਰ ਦੀ, ਕਿਉਂਕਿ ਚੰਗੇ ਸੀ ਤਾਂ ਤਾਂ ਹੀ ਬਾਂਹ ਫੜੀ ਨਾ, ਪਰ ਉਹ ਪਰਮਾਤਮਾ ਜੋ ਮਨਜ਼ੂਰ ਸੀ ਉਹ ਹੋਇਆ। ਸੁੱਖਾ ਬਹੁਤ ਹੀ ਪਿਆਰਾ ਬੱਚਾ ਸੀਗਾ, ਪਰ ਜੋ ਪਰਮਾਤਮਾ ਨੂੰ ਮਨਜ਼ੂਰ ਸੀ ਉਹ ਇਸ ਪਰਿਵਾਰ ਨਾਲ, ਕਿਉਂਕਿ ਮਹਾਰਾਜ ਨੇ ਆਪਣਾ ਸਾਰਾ ਕੁਝ ਲਿਖਿਆ ਹੋਇਆ ਹੈ। ਜਦੋਂ ਜਨਮ ਲੈਂਦੇ ਨਾ ਸਭ ਕੁਝ ਲਿਖਿਆ, ਬੰਦੇ ਨੂੰ ਪਤਾ ਨਹੀਂ ਹੁੰਦਾ ਕੀ ਹੋਣਾ ਹੈਗਾ। ਅਗਲਾ ਕਹਿੰਦਾ ਵੀ ਫਲਾਨਾ ਐ ਹੋ ਗਿਆ, ਫਲਾਨੇ ਦੀ ਉਹ ਹੋ ਗਿਆ, ਇਹ ਜੀ ਰੱਬ ਨੇ ਪਤਾ ਕੀ ਹੈ, ਪਰਮਾਤਮਾ ਨੇ ਜੋ ਲਿਖਿਆ ਉਹੀ ਹੋਣਾ ਹੈਗਾ। ਇਹ ਨਹੀਂ ਪਤਾ ਵੀ ਇੱਥੋਂ ਆਪਾਂ ਘਰੋਂ ਬਾਹਰ ਨਿਕਲਣਾ ਕਿ ਨਹੀਂ ਨਿਕਲਣਾ, ਵੀ ਕੀ ਬਣਨਾ ਆਪਣੇ ਨਾਲ। ਜਿੰਨੇ ਸਵਾਸ ਦਿੱਤੇ ਉਹ ਘਬਲਾ ਹੈ, ਉਹ ਮਹਾਰਾਜ ਨੇ ਆਪਦਾ ਉਸ ਟਾਈਮ 'ਤੇ ਉਹ ਬੰਦੇ ਨੂੰ ਲੈ ਜਾਣਾ ਹੁੰਦਾ। ਪਰ ਬੜਾ ਦੁੱਖ ਹੋਇਆ ਸੀਗਾ ਉਸ ਟਾਈਮ 'ਤੇ ਵੀ ਕਿ ਜੇ ਨਗਰ ਦੇ ਵਿੱਚ ਹੁੰਦਾ ਸ਼ਾਇਦ ਅਸੀਂ ਤਾਂ ਉੱਥੇ ਵੀ ਪਰਿਵਾਰ ਨਾਲ ਦੁੱਖ ਵੀ ਸਾਂਝਾ ਕੀਤਾ, ਸਾਰੇ ਨਗਰ ਨੇ ਸੀ ਕੀਤਾ। ਜੋ ਮੋਹਤਬਾਰ ਸਾਡੇ ਜਿੰਨੇ ਵੀ ਸਰਪੰਚ ਪੰਚ, ਜਿਵੇਂ ਆਪਣੇ ਇੰਦਰਜੀਤ ਭੋਲਾ ਸਰਪੰਚ, ਪੀਟੀ ਸਰਪੰਚ, ਇੰਦਰ ਸ਼ਰਮਾ ਸਰਪੰਚ, ਸਾਰੇ ਮੋਹਤਬਾਰ ਬੰਦੇ ਜਿੰਨੇ ਵੀ ਜਿੰਨੇ ਵੀ ਨਗਰ ਦੇ ਮੋਹਤਬਾਰ ਬੰਦੇ ਇਸ ਪਰਿਵਾਰ ਨਾਲ ਜਾ ਕੇ ਉੱਥੇ ਦੁੱਖ ਵੰਡਾ ਕੇ ਆਏ ਸੀ, ਕਿਉਂਕਿ ਇਸ ਪਰਿਵਾਰ ਦਾ ਹਰ ਇੱਕ ਪਰਿਵਾਰ ਨਾਲ ਮੋਹ ਪਿਆਰ ਸੀ, ਪਰਿਵਾਰਾਂ ਦੇ ਨਾਲ ਵਿਚਰਨ ਵਾਲੇ ਇਹ ਪਰਿਵਾਰ ਸੀ, ਹਰ ਇੱਕ ਬੰਦੇ ਨਾਲ ਖੜ੍ਹਨ ਵਾਲੇ, ਹਰ ਇੱਕ ਪਰਿਵਾਰ ਦੇ ਵਿੱਚ ਦੁੱਖ ਦੇ ਸੁੱਖ ਦੇ ਜਾਣ ਵਾਲੇ। ਇਸ ਕਰਕੇ ਅੱਜ ਸਾਨੂੰ ਬੜੀ ਖੁਸ਼ੀ ਹੋਈ, ਇਹਨਾਂ ਨੂੰ ਮਹਿਸੂਸ ਹੋਇਆ ਵੀ ਸਾਡੇ ਪਰਿਵਾਰ ਹੈ, ਵੀ ਅਸੀਂ ਨਗਰ ਦੇ ਝਬੇਲ ਵਾਲੀ ਦੇ ਵਸਨੀਕ ਹੈ। ਮੋਹ ਆਇਆ ਅੱਜ, ਮੋਹ ਜਾਗਿਆ ਪਰਿਵਾਰਾਂ ਦਾ। ਮੈਂ ਤਾਂ ਇਹਨਾਂ ਨੂੰ ਅੱਗੇ ਹੀ ਬੋਲਦਾ ਸੀ ਵੀ ਦੱਸ ਦਿੰਦੇ ਤੇਲ ਢਾਲਦੇ ਤੁਹਾਨੂੰ ਜੇ ਆਉਂਦੇ ਤਾਂ ਪਤਾ ਲੱਗ ਜਾਂਦਾ। ਜਦੋਂ ਰੂਹਾਂ ਕਿਤੇ ਮਿਲਦੀਆਂ ਨਾ, ਜਦੋਂ ਰੂਹਾਂ ਆਪਾਂ ਕਿਤੇ ਮਿਲਦੇ ਹਾਂ, ਉਦੋਂ ਜਦੋਂ ਰੂਹਾਂ ਦਾ ਮੇਲ ਹੁੰਦਾ ਉਦੋਂ ਪਤਾ ਨਹੀਂ ਕਿੰਨੀ ਖੁਸ਼ੀ ਹੁੰਦੀ ਹੈ। ਜਦੋਂ ਰੂਹਾਂ ਵਿਛੜਦੀਆਂ ਉਦੋਂ ਦੁੱਖ ਪਤਾ ਨਹੀਂ ਕਿੰਨਾ ਹੁੰਦਾ। ਪਰ ਅੱਜ ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਪਰਿਵਾਰ ਸਾਨੂੰ ਅੱਜ ਇੱਕ ਹੌਸਲਾ ਦੇਣ ਵੀ ਆਏ ਆ, ਕਿਉਂਕਿ ਇਹ ਪਰਿਵਾਰ ਤਾਂ ਕਦੇ ਵੀ ਜੋ ਆਪਣਾ ਗੁਰ ਪਰਿਵਾਰ ਹੈ, ਕਦੇ ਵੀ ਕਿਸੇ ਨਾਲ ਅੱਜ ਤੱਕ ਵੀ ਕਦੇ ਵੀ ਕੋਈ, ਚਲੋ ਸਾਨੂੰ ਜੇ ਕਿਸੇ ਨੇ ਕੋਈ ਕਹਿ ਵੀ ਲਿਆ ਅਸੀਂ ਫਿਰ ਵੀ ਸਹਿਣ ਕਰਦੇ ਹਾਂ, ਕਿਉਂਕਿ ਝੋਲੀ ਪਾ ਲੈਂਦੇ ਹਾਂ, ਕੋਈ ਗੱਲ ਨਹੀਂ ਹੁੰਦੀ। ਅਸੀਂ ਗਲਤੀ ਜੇ ਕਿਸੇ ਨੇ ਸਾਡੇ 'ਤੇ ਕੋਈ ਗੱਲ ਕਿੰਤੂ ਪਰੰਤੂ ਕਰਤੀ, ਸਾਡਾ ਕੋਈ ਦੁਸ਼ਮਣ ਨਹੀਂ ਗਾ। ਅਸੀਂ ਕਦੇ ਮੰਨਿਆ ਗੁਰਸਿੱਖ ਜਿਹੜਾ ਹੁੰਦਾ ਉਹ ਕਦੇ ਵੀ ਕਿਸੇ ਨੂੰ ਦੁਸ਼ਮਣ ਨਹੀਂ ਮੰਨ ਕੇ ਚੱਲਦਾ, ਕਦੇ ਵੀ ਉਹਦਾ ਕੋਈ ਦੋਸ਼ੀ ਨਹੀਂ ਹੁੰਦਾ ਗਾ। ਸਾਡਾ ਪਰਿਵਾਰ ਬਹੁਤ ਚੰਗਾ ਹੈ, ਆਪਣਾ ਸਾਡਾ ਨਗਰ ਨਗਰ ਬੜਾ ਚੰਗਾ, ਬੜਾ ਪਿਆਰ, ਅੱਜ ਵੀ ਨਗਰ ਨੇ ਬੜਾ ਪਿਆਰ ਦਿੱਤਾ। ਜਿੱਥੇ ਵੀ ਜਾਂਦੇ ਹਾਂ, ਹਰ ਇੱਕ ਗਰੀਬ ਅਮੀਰ ਜਿਸ ਦੇ ਵੀ ਘਰੇ ਜਾਂਦੇ ਹਾਂ, ਮੈਨੂੰ ਐਂ ਲੱਗਦਾ ਵੀ ਜਦੋਂ ਜਾਂਦੇ ਹਾਂ ਸਾਡਾ ਪਰਿਵਾਰ ਦਾ ਕੋਈ ਵੀ ਜੀਅ ਜਾਂਦਾ ਗਾ ਵੀ ਕਿੱਥੇ ਬਹਾਈਏ ਅਤੇ ਕਿੱਥੇ ਠਾਈਏ, ਕਿਉਂਕਿ ਜਦੋਂ ਆਪਾਂ ਪਰਿਵਾਰਾਂ ਦੇ ਵਿੱਚ ਆਪਾਂ ਕਿਤੇ ਕਿਸੇ ਪਰਿਵਾਰ ਨਾਲ ਵੀ ਆਪਾਂ ਜੋ ਮਿਲ ਕੇ ਚੱਲਦੇ ਹਾਂ ਨਾ,
ਹਾਂ, ਉਦੋਂ ਦਾੜੀ ਨਹੀਂ ਆਈ ਸੀ ਜਦੋਂ ਵਿਚੋਲੇ ਬਣੇ ਆ ਅਸੀਂ ਇਹਦੇ।
ਕਿਉਂਕਿ ਉਹ ਪਰਿਵਾਰਾਂ ਦਾ ਬੜਾ ਸਾਥ ਹੁੰਦਾ ਗਾ, ਨਗਰ ਦਾ ਬੜਾ ਸਾਥ, ਹਰ ਇੱਕ ਗਰੀਬ ਦੇ ਨਾਲ ਖੜਦਾ ਨਗਰ। ਫਿਰ ਸੰਗਤ ਜਦੋਂ ਕੋਈ ਵੀ ਕਿਸੇ ਤੇ ਗਰੀਬ ਤੇ ਕੋਈ ਆਪਣਾ ਕੋਈ ਆਂਚ ਆਉਂਦੀ, ਕਿਸੇ ਦਾ ਕੋਈ ਮਿਸਟੇਕ ਹੁੰਦੀ, ਕੋਈ ਬੰਦਾ ਢਿੱਲਾ ਮੱਠਾ ਜਾਂ ਕੁਛ ਹੁੰਦਾ, ਇਹਨੇ ਮੂਹਰੇ ਲਾ ਕੇ ਇਹਨੇ ਜਾਣਾ। ਮੈਨੂੰ ਨਹੀਂ ਲੱਗਦਾ ਕਿਸੇ ਨਗਰ ਦੇ ਵਿੱਚ ਕਿਸੇ ਪਰਿਵਾਰ ਨੇ ਅੱਜ ਤੱਕ ਇਹਨੂੰ ਮੋੜਿਆ ਹੋਵੇ ਕਿ ਕਿਸੇ ਵਾਸਤੇ ਮੰਗਣਾ, ਚਿੱਕੜਾਂ ਦੇ ਵਿੱਚ ਵੀ ਮੰਗਣਾ ਜਾਣਾ, ਮੀਂਹ ਪੈਣਾ ਜਾਂ ਕੁਛ ਵੀ ਹੈ, ਪਰ ਅਖਵਾ ਵੀ ਚੱਲ ਕੋਈ ਮਤਲਬ ਕੋਈ ਮੇਰਾ ਗਾ ਕੋਈ ਕਹਿ ਵੀ ਦਿੰਦਾ, ਪਰ ਉਹ ਵੀ ਝੋਲੀ ਪਾ ਲੈਂਦੀ, ਚੱਲ ਕੋਈ ਗੱਲ ਨਹੀਂ। ਪਰ ਨਹੀਂ, ਨਗਰ ਦੇ ਵਿੱਚ ਕਿਸੇ ਨੇ ਅੱਜ ਤੱਕ ਪਰਿਵਾਰਾਂ ਦਾ ਸਾਥ ਹੀ ਦਿੱਤਾ। ਇਸ ਕਰਕੇ ਆਪਣਾ ਪਰਿਵਾਰ ਨਗਰ ਬਹੁਤ ਚੰਗਾ, ਹਰ ਇੱਕ ਦੇ ਨਾਲ ਖੜ੍ਹਦਾ, ਬੜਾ ਪਿਆਰਾ ਨਗਰ ਹੈ। ਕੋਈ ਵੀ ਅੱਜ ਤੱਕ ਮੈਨੂੰ ਲੱਗਦਾ ਉੱਚ ਨੀਚ ਨਹੀਂ ਹੋਈ ਆਪਣੇ ਨਗਰ ਦੇ ਵਿੱਚ। ਇਸ ਕਰਕੇ ਅੱਜ ਮੈਨੂੰ ਬਹੁਤ ਖੁਸ਼ੀ ਹੋਈ ਹੈ, ਕਿਉਂਕਿ ਅਸੀਂ ਇਹਦੇ ਵਿਚੋਲੇ ਵੀ ਹਾਂ, ਘਰ ਵੀ ਬੱਧਾ, ਸਾਡੀ ਮਾਤਾ ਨਾਲ ਬਹੁਤ ਪਿਆਰ ਸੀਗਾ ਤੇ ਅੱਜ ਇਹਨੂੰ ਯਾਦ ਆਈ ਹੈ। ਮੈਨੂੰ ਤਾਂ ਥੋੜ੍ਹਾ ਜਿਹਾ ਇਹਦੇ 'ਤੇ ਥੋੜ੍ਹਾ ਗਿਲਾ ਸ਼ਿਕਵਾ ਸੀ, ਅਤੇ ਚਲੋ ਕੋਈ ਨਹੀਂ, ਮਹਾਰਾਜ ਜੋ ਕਰਾਉਂਦਾ ਫਿਰ ਉਹੀ ਕਰੇ ਕਰਾਵੇ ਆਪੇ ਆਪ ਮਾਨਸ ਕੇ ਅੱਗੇ ਹੱਥ। ਇਸ ਕਰਕੇ ਵੀ ਮੈਂ ਇਹਨਾਂ ਦਾ ਬਹੁਤ ਤਹਿ ਦਿਲੋਂ ਜਿੰਨੀਆਂ ਵੀ ਫੌਜਾਂ ਆਈਆਂ ਧੰਨਵਾਦ ਕਰਦਾ ਅਤੇ ਇਸੇ ਤਰ੍ਹਾਂ ਹੀ ਮੋਹ ਪਿਆਰ ਮਹਾਰਾਜ ਬਣਾਈ ਰੱਖੇ ਸੰਗਤ ਦੇ ਵਿੱਚ,
ਸਾਰਿਆਂ ਦੇ ਘੁਮਾਵੇ।
ਪਹਿਲਾਂ ਵਾਂਗੂ ਸਾਰੀ ਜਥੇਬੰਦੀ ਇਕੱਠੀ ਹੋ ਗਈ ਗੁਰੂ ਦੇ ਹੁਕਮ ਨਾਲ।
ਸਾਰਿਆਂ ਦੇ ਪਹਿਲਾਂ ਵਾਂਗੂ ਸਾਰੇ ਨਗਰ ਦੇ ਵਿੱਚ ਮੋਹ ਪਿਆਰ ਬਣਾਈ ਰੱਖੇ, ਸਾਰੇ ਨਗਰ ਦਾ ਬਣਾਈ ਰੱਖੇ ਮਹਾਰਾਜ ਸੱਚੇ ਪਾਤਸ਼ਾਹ। ਸੁਬਾਹ ਉੱਠ ਕੇ ਇਹੀ ਅਰਦਾਸ ਕਰਦੇ ਨੇ ਇੱਥੇ, ਮਹਾਰਾਜ ਸਰਬੱਤ ਦਾ ਭਲਾ, ਨਗਰ ਦਾ ਭਲਾ, ਗਊ ਗਰੀਬ ਦੀ ਰੱਖਿਆ, ਹਰ ਇੱਕ ਦਾ ਭਲਾ, ਨਗਰ ਦਾ ਭਲਾ ਮੰਗਦੇ ਆ ਮਹਾਰਾਜ ਸੱਚੇ ਪਾਤਸ਼ਾਹ। ਕਦੇ ਵੀ ਇਹ ਨਹੀਂ ਆਪਦੇ ਤੇ ਕਦੇ ਕੁਛ ਨਹੀਂ ਇੰਨਾ ਮੰਗਿਆ, ਸਰਬੱਤ ਦਾ ਭਲਾ ਮੰਗਦੇ, ਨਗਰ ਦਾ ਭਲਾ ਮੰਗਦੇ ਆ। ਤੇ ਮਹਾਰਾਜ ਦੇ ਜੋ ਸਰਬੱਤ ਦਾ ਭਲਾ ਮੰਗੋਗੇ, ਨਗਰ ਦਾ ਭਲਾ, ਸਾਰਾ ਕੁਛ ਹੀ ਵਿੱਚ ਆਏਗਾ। ਇਸ ਕਰਕੇ ਅਸੀਂ ਦੁਬਾਰਾ ਫੇਰ ਵੀ ਸਾਰਿਆਂ ਦਾ ਸਤਿਕਾਰ ਕਰਦੇ ਹਾਂ ਜੀ ਆਇਆਂ ਬਈ।
ਬਸ ਇਹੀ ਖੁਸ਼ੀ ਆ ਵੀ ਸਾਰੇ ਉਹੀ ਗਰੁੱਪ ਫਿਰ ਉਹੀ ਪਰਿਵਾਰ, ਉਹੀ ਸਾਰੇ
ਹਾਂ, ਪਰਿਵਾਰ ਇਕੱਠੇ ਸਾਰੇ, ਹਾਂ, ਚੜ੍ਹਦੀ ਕਲਾ,
ਉਹ ਹੀ ਸਾਰਾ ਜਥਾ ਮਹਾਰਾਜ ਦੇ ਹੁਕਮ ਨਾਲ
ਬਹੁਤ ਹੀ ਖੁਸ਼ੀ ਹੈ।
ਸਾਰਿਆਂ ਦੇ ਘੁਮਾਵੇ।
ਅੱਜ ਐ ਦੇ।
ਪਰਮਾਤਮਾ ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਨਗਰ ਨੂੰ ਮਹਾਰਾਜ ਸੱਚੇ ਪਾਤਸ਼ਾਹ ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਕਰੇ ਤੇ ਖੁਸ਼ੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।